ਅੱਜ ਦਾ ਜਿਹੜਾ ਦਿਨ ਆ ਅੱਜ ਦਾ ਦਿਨ ਸਾਨੂੰ ਉਹਨਾਂ ਚਿਰ ਮਹਿਸੂਸ ਹੁੰਦਾ ਰਹੂਗਾ ਸਰਕਾਰ ਵੱਲੋਂ ਕੀਤੇ ਜ਼ੁਲਮ ਦਾ ਅਹਿਸਾਸ ਹੁੰਦਾ ਰਹੂਗਾ ਜਿੰਨਾ ਚਿਰ ਜਾਦਾ ਇਸ ਦੇਸ਼ ਦਾ ਜਿਹੜੀ ਸਰਕਾਰ ਆ ਉਹ ਉਹ ਇਸ ਗਲਤੀ ਨੂੰ ਪਾਰਲੀਮੈਂਟ ਦੇ ਵਿੱਚ ਬਹੁਮਤ ਦੇ ਨਾਲ ਪ੍ਰਵਾਨ ਕਰੇ ਜਾਂ ਫਿਰ ਇਹ ਘਾਲਸਾ ਪੰਥ ਜਿਹੜਾ ਵਾ ਉਹਦਾ ਰਾਜ ਭਾਗ ਸਥਾਪਿਤ ਹੋਵੇ ਸਹੀ ਕਰਦੇ ਨੇ ਉਹ ਪੀੜੀ ਸੀ ਜਿਹੜੇ ਉਹ ਫਿਰ ਆਪਣੇ ਦੁਸ਼ਮਣ ਦੇ ਨਾਲ ਜੋ ਸਾਡੇ ਫਿਰ ਦੇ ਉੱਤੇ ਭਾਜੀ ਚੜ੍ਹੀ ਹੈ ਕੁਰਬਾਨੀ ਕਰਨ ਵਾਲੇ ਲੋਕਾਂ ਦੇ ਉੱਤੇ ਉਹਦੇ ਨਾਲ ਫਿਰ ਖਾਲਸਾਈ ਰਵੈਤਾਂ ਦੇ ਮੁਤਾਬਕ ਆਪਣਾ ਹਸਾਬਕਤਾਬ ਕਰੇ ਮੈਂ ਅੱਜ ਸ੍ਰੀ ਅਕਾਲ ਤਖਤ ਸਾਹਿਬ ਦੇ ਉੱਤੇ ਇਹ ਅਰਦਾਸ ਕੀਤੀ ਹੈ ਦੂਸਰੀ ਗੱਲ ਇਹ ਹੈ ਕਿ ਸਿੱਖ ਕੌਮ ਤੇ ਖਾਲਸਾ ਪੰਥ ਕਦੇ ਵੀ ਖਤਮ ਨਹੀਂ ਹੋਇਆ ਤੇ ਨਾ ਇਹ ਹੋ ਸਕਦਾ ਆਪ ਲੋਕ ਦੇਖ ਰਹੇ ਲੋਕੀ ਵੇਖਿਆ ਹੁਣਾ ਵਾ ਕਿ ਲੋਕ ਸਭਾ ਦੀਆਂ ਚੋਣਾਂ ਆਈਆਂ ਲੋਕ ਸਭਾ ਦੀਆਂ ਚੋਣਾਂ ਦੇ ਵਿੱਚ ਜਿਹੜਾ ਸਿੱਖਾਂ ਦੇ ਅੰਦਰ ਰੋਸ ਹੈ ੱੱਲੂ ਕਰੇ ਇਸ ਹਫਤੇ ਦੇ ਵਿੱਚ ਪਹਿਲੀ ਗੱਲ ਤਾਂ ਇਹ ਆ ਕਿ ਇਹ ਤਰੀਕਾ ਚੁੰਨੀਆਂ ਨਹੀਂ ਚਾਹੀਦੀਆਂ ਚੋਣਾ ਵਾਸਤੇ ਹੁਣ ਸਿੱਖ ਜਿੱਤ ਕੇ ਵੀ ਆਪਣੀ ਖੁਸ਼ੀ ਨਹੀਂ ਮਨਾ ਸਕਦਾ ਪਰ ਮੈਂ ਇੱਕ ਗੱਲ ਸੈਂਟਰ ਦੀ ਸਰਕਾਰ ਨੂੰ ਔਰ ਜਿਹੜੀਆਂ ਸੈਂਟਰ ਦੀਆਂ ਝੋਲੀ ਚੁੱਕ ਜਥੇ ਪਾਰਟੀਆਂ ਨੇ ਜਿਨ੍ਹਾਂ ਨੇ ਪੰਜਾਬ ਦੇ ਉੱਤੇ ਰਾਜ ਕੀਤਾ ਮੈਂ ਉਹਨਾਂ ਨੂੰ ਇਹ ਗੱਲ ਦੱਸਣੀ ਚਾਹੁੰਦਾ ਵਾਂ ਕਿ ਖਾਲਸੇ ਦਾ ਰਾਜ ਆਉਣਾ ਹੈ ਭਾਈ ਅਮਰਤਪਾਲ ਸਿੰਘ ਖਾਲਸਾ ਭਾਈ ਸਰਬਜੀਤ ਸਿੰਘ ਖਾਲਸਾ ਇਹ ਅੱਜ ਦੋ ਜਿਹੜੇ ਸਿੰਘ ਸਾਡੇ ਪਾਰਲੀਮੈਂਟ ਦੀਆਂ ਫੌੜੀਆਂ ਚੜੇ ਨੇ ਇਹਨਾਂ ਦੇ ਜਿੱਤਣ ਦੇ ਨਾਲ ਅੱਜ ਜਿਹੜੀ ਰਵਾਇਤੀ ਰਾਜਨੀਤੀ ਜਾਂ ਬਿਮਾਰ ਰਾਜਨੀਤੀ ਜਾਂ ਮੌਕਾਪ੍ਰਸਤ ਰਾਜਨੀਤੀ ਪਾਰਟੀਦਲ ਹੁਣ ਤੱਕ ਪੰਤਕ ਆਪਣਿਆ ਜਾਂ ਮੌਕਾਪ੍ਰਸਤ ਰਾਜਨੀਤੀ ਜਿਹੜੀ ਆ ਉਹਦਾ ਖਾਤਮਾ ਹੋ ਗਿਆ ਹੈ ਭੋਗ ਪੈ ਗਿਆ ਇੱਥੇ ਬਾਦਲ ਦਲ ਦਾ ਸਾਰਿਆਂ ਦਾ ਗੁਰਬਾਨੀ ਦੇ ਵਿੱਚ ਇੱਕ ਸ਼ਬਦ ਆ ਵੱਡੇ ਵੱਡੇ ਹੰਕਾਰੀਆਂ ਨਾਨਕ ਗਰਭ ਗਲੇ ਅੱਜ ਸਿੱਖ ਸੰਗਤ ਨੇ ਫਰੀਦਕੋੜ ਦੀ ਸਿੱਖ ਸੰਗਤ ਨੇ ਹਡੂਰ ਸਾਹਿਬ ਦੀ ਸਿੱਖ ਸੰਗਤ ਨੇ ਇੱਕ ਪੰਥਕ ਨਵੀਂ ਨਰੋਈ ਸੇਤਮੰਦ ਸਰਬੱਤ ਦੇ ਭਲੇ ਵਾਲੀ ਰਾਜਨੀਤੀ ਦਾ ਨੀਂ ਪੱਥਰ ਰੱਖਿਆ ਹੈ ਔਰ ਇਹ ਜਿਹੜਾ ਨੀਂ ਪੱਥਰ ਇਹ ਮਹਿਲ ਦਾ ਰੂਪ ਧਾਰਨ ਕਰੂਗਾ ਜੋ ਪੰਜਾਬ ਦੇ ਨਾਲ ਸਿੱਖਾਂ ਦੇ ਨਾਲ ਅੱਜ ਤੱਕ ਦੀਆਂ ਸਰਕਾਰਾਂ ਨੇ ਸੈਂਟਰ ਦੀ ਸਰਕਾਰ ਨੇ ਬੇਇਨਸਾਫੀ ਕੀਤੀ ਜਾਂ ਧੱਕੇ ਕੀਤੇ ਇਹ ਉਹਨਾਂ ਦੇ ਮੂੰਹ ਦੇ ਉੱਤੇ ਜਪੇੜ ਵੀ ਹੋਊਗੀ। ਅਕਾਲੀ ਦਲ ਦਾ ਇੰਨਾ ਪੱਦਰ ਇੱਥਾ ਆਉਣਾ ਉਹਦੇ ਪਿੱਛੇ ਕਾਰਨ ਕੀ ਸਮਝਦੇ? ਇੱਥੇ ਅਕਾਲੀ ਦਲ ਹੁਣ ਕੋਈ ਰਿਹਾ ਨਹੀਂ ਗਿਆ। ਸਾਰਿਆਂ ਦਾ ਭੋਗ ਪੈ ਗਿਆ ਵਾ। ਇੱਥੇ ਹੁਣ ਨਵਾਂ ਅਕਾਲੀ ਦਲ ਖਾਲਸਾ ਪੰਥ ਦੀਆਂ ਰਵਾਇਤਾਂ ਦੇ ਮੁਤਾਬਕ ਪੈਦਾ ਹੋਊਗਾ। ਕਿਸੇ ਮਰ ਦੀ ਮੰਦੂ ਵੀ ਇਸ ਵਰੀ ਲੋਕਾਂ ਉਹ ਯਾਰ 27 ਦੇ ਵਿੱਚ 2027 ਦੇ ਵਿੱਚ ਪੰਜਾਬ ਦੇ ਅੰਦਰ ਖਾਲਸਾ ਪੰਥ ਦੀ ਨਰੋਲ ਸਰਕਾਰ ਬਣੂਗੀ। ਔਰ ਗੁਰਦੁਆਰਾ ਪ੍ਰਬੰਧਕ ਕਮੇਟੀ ਜਿਹੜੀ ਹੈ ਤੁਸੀਂ ਆਪਣੇ ਉਮੀਦਵਾਰ ਉਤਾਰੋਗੇ 2027 ਚ। ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਹੈ ਉਹ ਵੀ ਖਾਲਸਾ ਪੰਥ ਦੇ ਹਵਾਲੇ ਹੋਊਗੀ। ਔਰ ਖਾਲਸਾ ਪੰਥ ਉਹਨਾਂ ਲੋਕਾਂ ਨੂੰ ਵਿਦਾਨ ਸਭਾ ਦੇ ਅੰਦਰ ਤੇ ਛਿਰੋਮਨੀ ਗੁਰਦੁਆਰਾ ਪ੍ਰਬੰਧਕ ਕਮੇਟੀ ਦੇ ਅੰਦਰ ਉਤਾਰੂਗਾ ਜਿਹੜੇ ਲੋਕਾਂ ਦੀ ਬਹੁਤ ਵੱਡੀ ਪੰਥਕ ਸੇਵਾ ਹੋਊਗੀ ਬਹੁਤ ਵੱਡੀ ਪੰਥਕ ਕੁਰਬਾਨੀ ਹੋਊਗੀ ਫਰੀਦਕੋਟ ਦੀ ਸੀਟ ਖਡੂਰ ਸਾਹਿਬ ਦੀ ਸੀਟ ਦਾ ਜਿੰਨਾ ਅੱਜ ਖਾਲਸਾ ਪੰਥ ਨੇ ਕੁਰਬਾਨੀ ਵਾਲੇ ਲੋਕਾਂ ਨੂੰ ਜਿਨ੍ਹਾਂ ਨੂੰ ਅੱਜ ਤੱਕ ਲਤਾੜਿਆ ਗਿਆ ਮੌਕੇ-ਮੌਕੇ ਜਿਹੜੇ ਵੀ ਲੀਡਰ ਸਤਾ ਵਿੱਚ ਰਹੇ ਉਹਨਾਂ ਮਿਲੋ ਜਿਹੜਾ ਅੱਜ ਤੱਕ ਲਤਾੜਿਆ ਗਿਆ ਥੱਲੇ ਦੱਬਿਆ ਗਿਆ ਅੱਜ ਇੱਕ ਨਵੀਂ ਪੋਹ ਫੁੱਟੀ ਆ ਔਰ ਅਸੀਂ ਆਸ ਕਰਦੇ ਆ ਕਿ ਪੂਰਾ ਸਮੁਤਾ ਪੰਜਾਬ ਦੇਸ਼ ਵਿਦੇਸ਼ ਵਿੱਚ ਵਸਦੇ ਜਿਹੜੇ ਸਿੱਖ ਨੇ ਇਹ ਜਿਹੜੇ ਸਾਡੇ ਦੋ ਨੌਜਵਾਨ ਪਾਰਲੀਮੈਂਟ ਦੀਆਂ ਪੌੜੀਆਂ ਚੜ੍ਹ ਰਹੇ ਨੇ ਇਨਾਂ ਦੇ ਫਿਰ ਦੇ ਉੱਤੇ ਹੱਥ ਰੱਖੇ ਔਰ ਪੰਜਾਬ ਦੇ ਵਿੱਚ ਇੱਕ ਨਵੀਂ ਸਾਬੰਦੀ ਹੋ ਗਏ ਔਰ ਨਵੇਂ ਰਾਜ ਦੀ ਸਥਾਪਨਾ ਹੋਈ ਜਿਹੜੇ ਹੋਰ ਧਰਮ ਦੇ ਲੋਕ ਹੋਰ ਵਰਗ ਦੇ ਉਹਨਾਂ ਨੂੰ ਵੀ ਨਾਲ ਵਿੱਚ ਲੈ ਦੇ ਮਹਾਰਾਜਾ ਰਣਜੀਤ ਸਿੰਘ ਦਾ ਰਾਜ ਰਿਹਾ ਬਾਬਾ ਬੰਦਾ ਸਿੰਘ ਬਹਾਦਰ ਦਾ ਰਾਜ ਰਿਹਾ ਅੱਜ ਸਾਨੂੰ ਇਹ ਗੱਲ ਕਹਿਣ ਦੀ ਲੋੜ ਨਹੀਂ ਜੇ ਸਿੱਖਾਂ ਦਾ ਨਰੋਲ ਰਾਜ ਕਿਹੋ ਜਿਹਾ ਹੋਊਗਾ ਸਰਬੱਤ ਦੇ ਭਲੇ ਦੀ ਗੱਲ ਹੋਊਗੀ ਸਰਬੱਤ ਨੂੰ ਨਮਾਇੰਦਗੀ ਮਿਲੂਗੀ ਔਰ ਸਰਬੱਤ ਦੇ ਬਾਰੇ ਸੋਚਿਆ ਜਾਊਗਾ ਧੰਨਵਾਦੀ ਧੰਨਵਾਦੀ